ਨਿੱਕੇ ਮੂਸੇਵਾਲੇ ਦੇ ਜਨਮ ਦੇ ਰੌਲੇ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ। ਸੋ ਦੱਸ ਦਈਏ ਕਿ ਜਿਵੇਂ ਕਿ ਪਹਿਲਾਂ ਪੰਜਾਬ ਸਰਕਾਰ ਨੂੰ ਟਾਰਗੇਟ ਕੀਤਾ ਜਾ ਰਿਹਾ ਸੀ ਕਿ ਨਿੱਕੇ ਮੂਸੇਵਾਲੇ ਦੇ ਜਨਮ ਤੋਂ ਬਾਅਦ ਜੋ ਉਸਦੇ ਆਈਵੀਐਫ ਦੇ ਸਬੂਤ ਹੈ, ਜਨਮ ਦੇ ਸਬੂਤ ਨੇ, ਉਹ ਮੰਗੇ ਜਾ ਰਹੇ ਨੇ। ਸੋ ਇਸੇ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਨੇ ਚੁੱਪੀ ਤੋੜ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕੋਈ ਸਬੂਤ ਨਹੀਂ ਮੰਗੇ, ਸਬੂਤ ਅਤੇ ਰਿਪੋਰਟ ਹੈ ਜੋ ਕੇਂਦਰ ਸਰਕਾਰ ਮੰਗ ਰਹੀ ਹੈ। ਬਕਾਇਦਾ ਉਹਨਾਂ ਦੇ ਵੱਲੋਂ ਜੋ ਰਿਪੋਰਟ ਇੱਕ ਭੇਜੀ ਗਈ ਸੀ ਨੋਟੀਫਿਕੇਸ਼ਨ ਦੇ ਵੱਲੋਂ, ਉਹ ਪੰਜਾਬ ਸਰਕਾਰ ਦੇ ਵੱਲੋਂ ਸ਼ੇਅਰ ਕੀਤੀ ਗਈ ਹੈ। ਸੋ ਇਹ ਵੀ ਦੱਸ ਦਈਏ ਕਿ ਅੱਜ ਪੁਲਿਸ ਮੁਲਾਜ਼ਮ ਹੈ ਜੋ ਐਸਐਸਪੀ ਸਮੇਤ ਹਸਪਤਾਲ ਪਹੁੰਚੇ ਸੀ, ਜਿਸ ਤੋਂ ਬਾਅਦ ਸਿਹਤ ਮੰਤਰੀ Dr Balbir Singh ਦਾ ਵੀ ਬਿਆਨ ਸਾਹਮਣੇ ਆਇਆ ਕਿ ਕੇਂਦਰ ਸਰਕਾਰ ਘਟੀਆ ਸੋਚ ਰੱਖ ਰਹੀ ਹੈ, ਕਿਉਂਕਿ ਬੱਚੇ ਦੇ ਜਨਮ ਦੇ ਸਬੂਤ ਮੰਗ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ, ਆਪ ਸਰਕਾਰ ਦੇ ਵੱਲੋਂ ਕੋਈ ਵੀ ਪਰੇਸ਼ਾਨ ਹੈ ਜੋ ਪਰਿਵਾਰ ਨੂੰ ਨਹੀਂ ਕੀਤਾ ਜਾ ਰਿਹਾ। ਇਸ ਦੇ ਨਾਲ ਹੀ ਉਹਨਾਂ ਨੇ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਵੀ ਦਿੱਤੀਆਂ ਨੇ। ਸੋ ਦੱਸ ਦਈਏ ਕਿ ਆਈਵੀਐਫ ਟ੍ਰੀਟਮੈਂਟ ਤੇ ਵਿਵਾਦ ਹੈ ਜੋ ਲਗਾਤਾਰ ਭਖਦਾ ਜਾ ਰਿਹਾ ਹੈ, ਕਿਉਂਕਿ ਕੇਂਦਰ ਸਰਕਾਰ ਦਾ ਕਹਿਣਾ ਹੈ ਕਿ ਜੋ ਆਈਵੀਐਫ ਟ੍ਰੀਟਮੈਂਟ ਹੈ ਉਹ 21 ਤੋਂ 50 ਸਾਲ ਦੀ ਉਮਰ ਦੇ ਵਿਚਕਾਰ ਵਾਲੀ ਔਰਤਾਂ ਦਾ ਕੀਤਾ ਜਾਂਦਾ ਹੈ, ਪਰ ਜਦਕਿ ਚਰਨ ਕੌਰ 58 ਸਾਲ ਦੇ ਨੇ। ਸੋ ਇਸੇ ਨੂੰ ਲੈ ਕੇ ਸਬੂਤ ਮੰਗੇ ਜਾ ਰਹੇ ਨੇ। ਬੀਤੇ ਦਿਨੀਂ ਬਲਕੌਰ ਸਿੰਘ ਵੀ ਲਾਈਵ ਹੋਏ ਸੀ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਸਾਰਾ ਕੁਝ ਹੋ ਲੈਣ ਦਿਓ, ਸਾਰਾ ਜੋ ਡਾਟਾ ਹੈ, ਜੋ ਸਾਰਾ ਜੋ ਵੀ ਡਾਕੂਮੈਂਟ ਹੈ, ਉਹ ਅਸੀਂ ਪ੍ਰਸ਼ਾਸਨ ਨੂੰ ਜਮ੍ਹਾਂ ਕਰਵਾ ਦਵਾਂਗੇ। ਪਰ ਦੱਸ ਦਈਏ ਕਿ ਅੱਜ ਪੰਜਾਬ ਸਰਕਾਰ ਨੇ ਚੁੱਪੀ ਤੋੜ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕੋਈ ਸਬੂਤ ਨਹੀਂ ਮੰਗੇ, ਸਬੂਤ ਕੇਂਦਰ ਸਰਕਾਰ ਮੰਗ।
ਕੋਈ ਹਰਾਸਮੈਂਟ ਜੀ ਸਾਡੇ ਵੱਲੋਂ ਕੋਈ ਨਹੀਂ, ਸਾਨੂੰ ਉਹਨਾਂ ਨੂੰ ਲੱਖ ਲੱਖ ਵਧਾਈਆਂ ਜੀ। ਕੇਂਦਰ ਸਰਕਾਰ ਨੇ ਚਿੱਠੀ ਲਿਖੀ ਆ, ਲੂੰਬੜ ਚਾਲਾਂ ਚੱਲਦੇ ਆ। ਕੇਂਦਰ ਸਰਕਾਰ ਦੀ ਚਿੱਠੀ ਆ, ਕੇਂਦਰ ਸਰਕਾਰ ਨੂੰ ਘਟੀਆ ਸੋਚ ਆ ਉਹਨਾਂ ਦੀ। ਸਾਡੇ ਵੱਲੋਂ ਜੀ, ਸਾਡੇ ਵੱਲੋਂ ਕੋਈ ਉਹਨਾਂ ਨੂੰ ਪਰੇਸ਼ਾਨ ਨਹੀਂ ਕੀਤਾ ਜਾਊਗਾ, ਰੈਸਟ ਅਸ਼ੋਰ ਜੀ।